ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਇਹਦੀ ਕਰੀਏ ਮਾੜੀ ਜੀ ਸਫਾਈ, ਰੰਗ ਬਚਿਆ ਰਹੂਗਾ ਰਿੰਮਾਂ ਦਾ, ਨਹੀਂ ਫਿਰ ਤੁਹਾਨੂੰ ਪਤਾ ਜੀ। ਮਿੱਤਰੋ, ਜੱਸਾ ਬਾਈ ਲੱਗਿਆ ਹੋਇਆ ਖੇਤ ਤਿਆਰ ਕਰਨ। ਇਹਨੂੰ ਹੋ ਗਏ ਤਿੰਨ ਦਿਨ ਦੱਬੇ ਪਏ ਨੂੰ। ਚੱਲਦਾ ਜੌਂਡੀਅਰ ਬਵੰਜਾ ਦਸ ਮਿੱਠੀ ਮਿੱਠੀ ਚਾਲ ਤੇ, ਜੇ ਤੇਜ਼ ਭਜਾਉਂਦੇ ਆ ਫਿਰ ਡੱਕੇ ਨਿਕਲਦੇ ਨੇ। ਤੇ ਐਦਾਂ ਦਾ ਹੋ ਰਿਹਾ ਤਿਆਰ, ਤੁਹਾਡੇ ਸਾਹਮਣੇ ਆ। ਮਾਰਤਾ ਸੁਹਾਗਾ, ਬਿਨਾਂ ਪਾਣੀ ਤੋਂ ਸੁਹਾਗਾ ਜਾਂ ਮਾਰ ਦਿੰਦੇ ਆ, ਫਿਰ ਬਾਅਦ ਚ ਪਾਣੀ ਪਾ ਲਈਦਾ। ਜੇ ਸੁਹਾਗਾ ਨਾਲ ਪਾਣੀ ਮਾਰ ਪਾ ਕੇ ਸੁਹਾਗਾ ਮਾਰਦੇ ਆ, ਫਿਰ ਡੱਕੇ ਬਹੁਤ ਤਰਦੇ ਆ, ਕਿਉਂਕਿ ਇਹ ਆਪਾਂ ਨੇ ਅੱਗ ਨਹੀਂ ਲਾਇਆ ਪਲਾਟ, ਉਹਦੇ ਕਰਕੇ ਇੰਨਾ ਕੁ ਹੈ। ਜੇ ਅੱਗ ਲਾਇਆ ਹੋਵੇ ਚੱਲ ਕੁਛ ਘਟ ਜਾਂਦੇ ਨੇ। ਆ ਪਰਲਾ ਕਿਆਰਾ ਭਰਿਆ ਪਿਆ ਪੂਰਾ। ਲਓ ਜੀ, ਚੱਲੀ ਜਾਂਦਾ ਕੰਮ ਕਾਰ। ਆਹ ਖੇਤ ਨੂੰ ਲੱਗਿਆ ਤਿਆਰ ਕਰਨ, ਸੁਹਾਗਾ ਮਾਰਨ ਵਾਹਿਆ ਪਿਆ ਸਵੇਰ ਦਾ ਜੱਸਾ ਬੌਸ। ਕੱਦੂ ਦਾ ਕੰਮ ਜ਼ੋਰਾਂ ਤੇ। ਲਓ ਜੀ ਮਿੱਤਰੋ, ਤਿੰਨ ਕਿਆਰੇ ਇੱਧਰ ਤਿਆਰ ਹੋ ਗਏ ਤੇ ਦੋ ਇੱਕ ਮੋਟਰ ਤੇ ਹੋ ਗਏ, ਤੀਸਰੇ ਨੂੰ ਛੱਡਿਆ ਹੋਇਆ, ਤੇ ਦੋ ਇੱਕ ਤੇ ਹੋ ਗਏ। ਇਹਨਾਂ ਨੂੰ ਹੋ ਗਏ ਦੋ ਦਿਨ ਪਾਣੀ ਪੈਂਦੇ ਨੂੰ। ਇੱਧਰ ਆਹ ਪਲਾਟਾਂ ਨੂੰ ਜਿਹੜੇ ਬਾਹੇ ਤੇ ਆਪਾਂ ਉਹ ਆਪਾਂ ਤਿਆਰ ਕਰਤਾ ਸੀ, ਨੀਚੇ ਵਾਲਾ ਉਹ ਤਿਆਰ ਏ ਪਿਆ। ਤੇ ਅੱਜ ਉੱਥੇ ਸਹੌਲੀ ਲਾਈਟ ਆਈ ਨਹੀਂ, ਜੇ ਸਹੌਲੀ ਲਾਈਟ ਆ ਜਾਂਦੀ ਤਾਂ ਅੱਜ ਉੱਥੇ ਕੰਮ ਨਿਬੜ ਜਾਣਾ ਸੀ, ਬੰਦਿਆਂ ਨੇ ਉਰੇ ਆ ਜਾਣਾ ਸੀ ਝੋਨਾ ਲਾਉਣ। ਤੇ ਹੁਣ ਲਾਈਟ ਨਾ ਆਈ ਤੇ ਦੋ ਕਿਆਰੇ ਰਹਿੰਦੇ ਨੇ, ਉਹਦੇ ਕਰਕੇ ਅੱਜ ਦੀ ਦਿਹਾੜੀ ਮੈਨੂੰ ਲੱਗਦਾ ਫੇਰ ਰੁਕਣਾ ਪਊਗਾ। ਕੱਲ੍ਹ ਨੂੰ ਨਹੀਂ, ਕੱਲ੍ਹ ਨੂੰ ਉਰੇ ਝੋਨਾ ਲੱਗ ਜਾਣਾ ਸੀ। ਚਲੋ ਆਪਾਂ ਤਿਆਰ ਕਰਦੇ ਹਾਂ। ਵੱਟਾਂ ਵੁੱਟਾਂ ਦਾ ਬੰਦਿਆਂ ਨੇ ਤਿਆਰ ਕਰੀਆਂ ਨੇ ਵਿਚਾਲਲੀਆਂ ਤਾਂ, ਤੇ ਸਾਈਡਾਂ ਸੂਡਾਂ ਵਾਲੇ ਹੀ ਰਹਿੰਦੀਆਂ ਨੇ। ਆਹ ਆਹੀ ਵੱਟ ਰਹਿੰਦੀ ਆ ਮੇਨ ਹੈ ਇਹ। ਇੱਧਰਲਾ ਪਾਸਾ ਘੱਟੋ ਘੱਟ ਇੱਕ ਫੁੱਟ ਦਾ ਫਰਕ ਹੈ ਪਲਾਟ ਦਾ ਇੱਧਰ ਨਾਲੋਂ ਉੱਪਰਲੇ ਨਾਲੋਂ। ਤੇ ਆਹ ਕਿਆਰੇ ਨੂੰ ਆਪਾਂ ਛੱਡ ਲਿਆ ਪਾਣੀ ਉੱਪਰ ਵਾਲੇ ਨੂੰ। ਗਰਮੀ ਪੁੱਛੋ ਨਾ ਕੁਛ ਤੁਸੀਂ, ਇੰਨੀ ਗਰਮੀ ਪੈ ਰਹੀ ਹੈ, ਤੋਬਾ ਤੋਬਾ ਹੀ ਹੋਈ ਪਈ ਹੈ। ਆਪਣੇ ਏਰੀਏ 'ਚ ਹਲੇ ਦੋ ਚਾਰ ਘਰਾਂ ਨੇ ਜੀਰੀ ਮਾੜੀ ਮੋਟੀ ਲਾਈ ਆ, ਨਹੀਂ ਐਦਾਂ ਹੀ ਪਏ ਨੇ ਪਲਾਟ, ਕਿਉਂ ਮੱਕੀ ਵਾਲਾ ਏਰੀਆ ਹੋਣ ਕਰਕੇ ਕੰਮ ਚੱਲਿਆ ਨਹੀਂ ਖੁੱਲ੍ਹ ਕੇ, ਬਸ ਤਿਆਰੀ 'ਚ ਆ ਹੁਣ।
ਲੱਗਿਆ ਹੋਇਆ ਜੱਸਾ ਬਾਈ, ਕਿੰਨਾ ਕੁ ਕਿਆਰੇ ਪੱਧਰ ਕਰਦਾ, ਕੀ ਹਿਸਾਬ ਕਿਤਾਬ ਹੈ, ਆ ਕੇ ਲਾਣੇਦਾਰ ਨੇ ਕਰਨੇ ਨੇ ਪਾਸ। ਆਪਣੀ ਜਾਨ 'ਚ ਤਾਂ ਪੂਰੇ ਜ਼ੋਰਾਂ ਨਾਲ ਲੱਗਿਆ ਹੋਇਆ ਵੀ ਗੱਲਬਾਤ ਸਿਰਾ ਕਰ ਦੂੰਗਾ ਐਨ। ਬਾਕੀ ਦੇਖਦੇ ਹਾਂ ਹੁਣ ਲਾਣੇਦਾਰ ਕੀ ਕਹਿੰਦਾ ਆ ਕੇ। ਗਰਮੀ ਇਹ ਵੀ ਬਹੁਤ ਮੰਨਦਾ, ਬਹੁਤ ਜ਼ਿਆਦਾ। ਮੌਸਮ ਹੋ ਗਿਆ ਖਰਾਬ ਆ, ਦੇਖੋ ਚੱਲ ਪਈ ਹਨੇਰੀ ਜੀ ਤੇ ਸਾਹਮਣੇ ਕਾਲੀ ਘਟਾ ਜੀ ਉੱਠ ਖੜੀ ਆ, ਦੇਖੋ ਇੱਧਰਲੇ ਪਾਸੇ ਨੂੰ। ਬਹੁਤ ਜ਼ਿਆਦਾ ਤਾੜ ਵਾਲਾ ਕੰਮ ਹੁੰਦਾ ਹੈ ਵੀ ਝੋਨੇ ਦਾ ਜਿਹੜਾ ਕੰਮ ਆ ਨਾ, ਕੱਦੂ ਕੁੱਦੂ ਦਾ, ਹੋਰ ਬਹੁਤ ਜ਼ਿਆਦਾ ਤਾੜ ਵਾਲਾ ਕੰਮ ਹੁੰਦਾ ਇਹ। ਕੋਈ ਵੀ ਬੰਦਾ ਵਿਹਲਾ ਨਹੀਂ ਹੁੰਦਾ ਜਾਂ ਝੋਨੇ ਦੀ ਲਵਾਈ ਦਾ ਕੰਮ ਚੱਲਦਾ, ਜਿੰਨੇ ਬੰਦੇ ਹੋਣ ਓਨੇ ਥੋੜ੍ਹੇ। ਲਓ ਜੀ ਮਿੱਤਰੋ, ਜੱਸਾ ਬੌਸ ਆ ਗਿਆ ਇੱਧਰਲੇ ਪਲਾਟ ਦੇ ਵਿੱਚ ਆ ਕਿਆਰੇ ਨੂੰ।
ਚਾਰ ਕਿਆਰੇ ਹਾਂ, ਤਿੰਨ ਕਿਆਰੇ ਉੱਧਰ ਨੇ, ਦੋ ਉਰੇ ਅੱਜ ਚੰਨੂ ਹੋਣੀ ਲੱਗੇ ਹੋਏ ਨੇ। ਚੱਲ ਪੰਜ, ਇੱਕ ਅੱਜ ਹੋ ਗਿਆ ਆਪਣਾ ਛੇ। ਉਹ 'ਚ ਦੂਜਾ ਕਰਨ ਲੱਗੇ ਆ, ਇੱਕ ਤਾਂ ਲਾਉਂਦੇ ਨੇ ਚੰਨੂ ਹੋਣੀ। ਸੱਤ। ਹਾਂ, ਉਹ ਹੋ ਗਿਆ।
ਕੱਲ੍ਹ ਨੂੰ ਉਹਨਾਂ ਤੋਂ ਥੱਲੇ ਵਾਲਾ ਖੇਤ ਲਵਾ ਲਓ,
ਨਾ ਬੁਲਾ ਲਓ ਫਿਰ, ਵੀਰਾ ਕਹਿੰਦਾ।
ਥੱਲੇ ਵਾਲਾ ਢਾਈ ਕਿੱਲੇ ਤਿਆਰ ਨੇ ਕਾ ਦਲੀਪ ਵਾਲੇ। ਛੇ ਵਜੇ ਦੇ ਲੱਗੇ ਹੋਏ ਨੇ ਤੇ ਨੌ ਵੱਜ ਗਏ, ਸਾਢੇ ਨੌ। ਇੰਨੀ ਕੁ ਜਗ੍ਹਾ ਲੱਗੀ ਆ, ਚੱਲੀ ਜਾਂਦਾ ਕੰਮ ਕਾਰ। ਤੇ ਚਾਲੀ ਕਿੱਲੇ ਆਪਣੇ ਉੱਥੇ ਵਾਲੇ ਸਹੋਲੀ ਵਾਲੇ ਲੱਗ ਚੁੱਕੇ ਨੇ ਤੇ ਪਿੰਡ ਪਹੁੰਚ ਗਏ ਕੰਮ ਕਾਰ। ਆ ਲਓ ਚੱਲਦਾ ਤੁਹਾਡੇ ਸਾਹਮਣੇ ਹੀ ਆ। ਜੀ ਮਿੱਤਰੋ, ਵੱਟਾਂ ਆਪਾਂ ਪਾ ਦੀਆਂ, ਅੱਗ ਲਾਤੀ ਤੀ ਕੱਲ ਤੇ ਛੱਲੀਆਂ ਚੁਗ ਰਹੇ ਆ, ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਇੱਕ ਕਿਆਰੇ ਨੂੰ ਛੱਡਦੇ ਆ ਪਾਣੀ ਇਹਨੂੰ ਨਾਲ ਹੁੰਦੇ ਆਰੇ ਮੁਕੇਸ਼ ਬਾਈ ਛੱਲੀਆਂ ਚੁਗਦਾ, ਬੰਦੇ ਮਿਲੇ ਨਹੀਂ ਆਪਾਂ ਨੂੰ ਛੱਲੀਆਂ ਚੁਗਣੇ ਵਾਲੇ ਤੇ ਜਾ ਕੇ ਆਏ ਸੀ ਨਹੀਂ ਲਾਉਣ ਦੇ, ਹੁਣ ਆਪਣੇ ਬੰਦਿਆਂ ਤੋਂ ਚੁਗਾਉਣੀਆਂ ਪੈਣੀਆਂ ਨੇ। ਦੇਖਦੇ ਆ ਬਾਕੀ ਕੱਲ੍ਹ ਨੂੰ ਕਹਿ ਕੇ ਆਏ ਨੇ, ਕਹਿੰਦੇ ਵੀ ਕੱਲ੍ਹ ਨੂੰ ਤਾਂ ਆ ਜਾਂਗੇ, ਅੱਜ ਨਹੀਂ। ਤੇ ਮੋਟਰ ਖੜਦੀ ਨਹੀਂ, ਫਿਰ ਮੈਂ ਕਿਹਾ ਵੀ ਆਪਾਂ ਆਪ ਇੱਕ ਬੰਦਾ ਲਾ ਕੇ ਮੈਂ ਕਿਹਾ ਚੁਗ ਲੈਂਦੇ, ਇੱਕ ਕਿਆਰਾ ਦਾ ਤਿਆਰ ਕਰੀਏ।
ਲਓ ਜੀ ਮਿੱਤਰੋ, ਕਿਆਰਾ ਭਰਨ ਲੱਗਿਆ ਦੀ ਜਾਨੂੰ ਲਾਈਟ ਭੱਜ ਗਈ, ਇਹੀ ਨਹੀਂ ਸਮਝ ਆਉਂਦਾ ਕੀ ਕਰੀ ਜਾਂਦੇ ਨੇ। ਆ ਦੇਖੋ ਵਿਚਾਲੇ ਹੀ ਰਹਿ ਗਿਆ, ਲੈ ਸੁੱਕਾ ਪਿਆ। ਤੇ ਮੈਂ ਕਿਹਾ ਚੱਲ ਜਿੰਨੀ ਜਗ੍ਹਾ 'ਚ ਹੈਗਾ ਉਹਨੇ ਤੱਕ ਫੇਰ ਤੇ ਨਹੀਂ ਇਹ ਵੀ ਸੁੱਕ ਜੂਗਾ ਤੇ ਡੱਕੇ ਡੁੱਕੇ ਦੱਬੇ ਜਾਣਗੇ ਜਿਹੜੇ ਹੈਗੇ। ਲੱਗਿਆ ਹੋਇਆ ਜੱਸਾ ਬੌਸ, ਦੂਈ ਮੋਟਰ ਚੱਲ ਰਹੀ ਆ ਛੋਟੀ ਸੂਰਜ ਵਾਲੀ, ਉਹਦਾ ਥੋੜਾ ਜਿਹਾ ਪਾਣੀ ਆ ਰਿਹਾ। ਦੇਖੋ ਬਹੁਤ ਜ਼ਿਆਦਾ ਹੈਰਾਨ ਕਰਦੀ ਆ ਲਾਈਟ, ਫਾਲਟ ਕਾਰਨ ਬੰਦ ਆ ਕਹਿੰਦੇ, ਪਾਵਰ ਕੱਟ ਮੈਸੇਜ ਆ ਗਿਆ। ਹੁਣ ਪਤਾ ਨਹੀਂ ਕਦ ਛੱਡਣਗੇ ਕਦ ਨਹੀਂ, ਸਮਝ ਤੋਂ ਬਾਹਰ ਆ। ਇੱਕ ਗਰਮੀ ਬਹੁਤ ਪੈਂਦੀ ਆ, ਪਾਣੀ ਤੁਰ ਕੇ ਨਹੀਂ ਦਿੰਦਾ ਜਮਾਂ ਹੀ। ਆ ਰਾਤ ਨੂੰ ਲਾਈਟ ਨਹੀਂ ਆਉਂਦੀ, ਸਵੇਰੇ ਸੱਤ ਵਜੇ ਆਉਂਦੀ ਆ ਰੋਜ਼ਾਨਾ ਹੀ, ਚਾਰ ਵਜੇ ਭੱਜ ਜਾਂਦੀ ਆ। ਫੇਰ ਜਿਹੜਾ ਮਾੜਾ ਮੋਟਾ ਘੰਟਾ ਫਲਟ ਪਿਆ ਹੁੰਦਾ ਉਹ ਦੇ ਦਿੰਦੇ ਨੇ ਕਿਤੇ ਟ੍ਰਿਪ ਜਿਹਾ ਮਾਰ ਕੇ, ਉਹ ਕੋਈ ਤਰੀਕੇ ਨਾਲ ਨਹੀਂ ਦਿੰਦੇ, ਜਾਂ ਤਾਂ ਨਾਲੇ ਦੇ ਦੇਣ ਜਾਂ ਅੱਠ ਵਜੇ ਛੱਡ ਦੇਣਗੇ ਰਾਤ ਨੂੰ, ਜਾਂ ਨੌ ਵਜੇ ਇੱਕਣ ਛੱਡਦੇ ਨੇ। ਜਾਨੂੰ ਜਿੰਨਾ ਕੁ ਕਿਆਰਾ ਗਿਆ ਹੁੰਦਾ ਉਹਨਾਂ ਕੁ ਡਾਊਨ ਹੋ ਜਾਂਦਾ। ਇਕੱਠੀ ਲਾਈਟ ਨਹੀਂ ਆਉਂਦੀ ਵੀ ਅੱਠ ਘੰਟੇ ਲਗਾਤਾਰ ਆ ਗਈ ਰੂਟੀਨ 'ਚ।